ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ, ਅੱਜ ਦੇ ਦਿਨ ਦੀ। ਤੇ ਆਪਾਂ ਉੱਠ ਗਏ ਹਾਂ, ਟਾਈਮ ਤਕਰੀਬਨ 8:30 ਦਾ ਹੋ ਗਿਆ, 8 ਕੁ ਵਜੇ ਉੱਠੇ ਸੀ। ਚਾਹ ਪਾਣੀ ਪੀ ਕੇ ਕਾਇਮ ਜੇ ਹੋ ਕੇ ਫੇਰ ਇਹ ਸ਼ੁਰੂਆਤ ਹੁੰਦੀ ਆ ਦਿਨ ਦੀ। ਸੋ ਆਪਾਂ ਹੁਣ ਪਹਿਲਾਂ ਤਾਂ ਗੁਰਪ੍ਰੀਤ ਨੂੰ ਛੱਡ ਕੇ ਆਉਣਾ ਬੁਟੀਕ ਤੇ, ਫੇਰ ਆਪਾਂ ਕਰਨੇ ਨੇ ਅੱਜ ਦਿਨ ਦੇ ਕਾਫੀ ਸਾਰੇ ਕੰਮ। ਤੇ ਅੱਜ ਮਾਸੀ ਉਹਨਾਂ ਨੇ ਵੀ ਆਉਣਾ ਤੇ ਤੁਹਾਨੂੰ ਦੱਸਾਂਗੇ ਕੀ ਕੀ ਕਰਦੇ ਆ ਆਪਾਂ ਦਿਨ ਦੇ ਵਿੱਚ, ਜਿਹੜੇ ਜਿਹੜੇ ਕੰਮ ਨੇ। ਸੋ ਬਣੇ ਰਹੋ ਬਲੌਗ ਦੇ ਨਾਲ। ਤੇ ਚਲੋ ਪਹਿਲਾਂ ਮੈਡਮ ਨੂੰ ਛੱਡ ਕੇ ਆਈਏ। ਲਓ ਜੀ, ਰੈਡੀ ਸ਼ੈਡੀ ਹੋ ਕੇ ਆਪਾਂ ਬੈਠ ਗਏ, ਰੋਟੀ ਪਾਣੀ ਖਾ ਲਿਆ ਤੇ ਹੁਣ ਕਹਿੰਦੇ ਕੰਮ ਲੱਗਣਾ। ਹਜੇ ਇੱਕ ਮਾਸੀ ਦੀ ਵੇਟ ਹੋ ਰਹੀ ਆ। ਟਾਈਮ ਕਿੰਨਾ? 11 ਵੱਜ ਗਏ ਜਵਾਕੋ, 11 ਵੱਜ ਗਏ, 10:45 ਹੋ ਗਏ ਹਨਾ। ਤੇ ਇੱਕ ਮਾਸੀ ਦੀ ਵੇਟ ਹੋ ਰਹੀ ਆ, ਜਿਹਦੀ ਉਮੀਦ ਸੀ ਸਾਰਿਆਂ ਤੋਂ ਪਹਿਲਾਂ, ਉਹ ਵੀ ਲੇਟ ਆ। ਚਲੋ ਉਹਨੂੰ ਦੇਖਦੇ ਆ ਫੋਨ ਫੋਨ ਕਰਕੇ। ਫਿਰ ਅੱਜ ਆਪਾਂ ਖੰਨੇ ਵੀ ਜਾ ਕੇ ਆਉਣਾ, ਮੈਂ ਹੈੱਡ ਵਾਸ਼ ਕਰਵਾਉਣਾ ਹੈ ਆਪਣਾ ਤੇ ਬਾਕੀ ਹੋਰ ਛੋਟਾ ਮੋਟਾ ਸਮਾਨ ਲੈ ਕੇ ਆਉਣ ਵਾਲਾ, ਉਹ ਲੈ ਕੇ ਆਉਣਾ।
ਹਾਂ।
ਲਓ ਜੀ, ਕਹਿੰਦੇ ਬਾਰੀ ਆ ਗਈ ਹੁਣ ਭਾਜੀਆਂ ਪਾਉਣ ਦੀ।
ਨਾ ਨਾ, ਇਹ ਵੀਰੇ ਢਾਈ ਤਿੰਨ ਵਾਲੇ ਨੇ।
ਬਹਿ ਗਈ ਮਾਤਾ ਰੈਡੀ ਹੋ ਕੇ।
ਆਹ 5 ਕਿਲੋ ਵਾਲੇ ਲਿਫਾਫੇ ਨੇ ਤੇ 4 ਕਿਲੋ ਪਊ।
ਚਾਰ ਵਾਲੇ ਚ ਇਹ ਪਊਗੀ।
ਕਿੰਨੇ ਸਾਈਜ਼ ਦਿਖਾ ਲਾ।
ਲਓ ਵੀ।
ਆਹ ਕਿਲੋ ਵਾਲੇ ਨੇ ਗੁਲਾਬੀ।
ਜਿਹੜੀ 4 ਕਿਲੋ ਤੋਂ 5 ਕਿਲੋ ਵਾਲੇ ਚ ਪੈਣੀ ਆ।
ਥੋੜਾ ਹੀ ਫਰਕ ਹੈ ਇਹਦਾ ਸਾਈਜ਼ ਦਾ, ਯਾਨੀ ਆਹ ਬੜੇ ਨੇ। ਆਹ ਦੇਖ ਵੀਰੇ, ਇਹ ਤਾਂ 2.5 ਕਿਲੋ ਵਾਲੇ ਨੇ।
ਇਹ ਚ ਚਾਰ ਪਈ?
ਨਹੀਂ ਪੈਣੀ।
ਢਾਈ ਚ ਚਾਰ ਕਿਵੇਂ ਪੈ? ਪੰਜ ਵਾਲੇ ਚ ਪਊਗੀ।
ਉਹੀ ਤਾਂ ਗੱਲ ਆ।
ਆਹ ਜਾਨੀ ਅਲੱਗ-ਅਲੱਗ ਰੱਖਿਓ। ਆਹ 5 ਕਿਲੋ ਵਾਲੇ ਨੇ, ਆਹ 4 ਕਿਲੋ ਵਾਲੇ ਨੇ। 4 ਕਿਲੋ ਦੇ ਤਿੰਨ ਪਊ।
ਲਓ ਵੀ, ਜੋਗ ਜੋਗ ਰੱਖਤੀਆਂ, ਕਹਿੰਦੇ ਐ ਤਾਂ ਹਿੰਮਤ ਨੀਆਂ ਨੇ ਇਹ।
ਮੈਂ ਵੀ ਬਣਾ ਲਾਂ ਇਧਰੋਂ।
ਆ ਕਹਿੰਦੇ ਨਿਆਣਿਆਂ ਸਿਰ ਨਹੀਂ ਕੰਮ ਛੱਡ ਗਏ ਹੈ ਕੁਝ ਬਣਦਾ।
ਨਾ ਨਾ,
ਆਪ ਅੱਗੇ ਹੋਏ ਕੋਚ ਸਾਹਿਬ।
ਮੈਂ ਤਾਂ ਨਿਆਣਿਆਂ ਦੇ ਸਿਰ ਤੇ ਲੱਡੂ ਹਲਵਾਈਆਂ ਕਹਿੰਦੀ ਨਹੀਂ, ਮੈਂ ਆਈ ਲੱਡੂ ਭੁਰ ਰਹੇ ਨੇ ਜੀ ਬੱਚਿਆਂ ਦੇ ਸਿਰ ਤੇ।
2.5 ਕਿਲੋ ਕਰਨੀ ਆ ਤੇ ਹੋਰ ਪਊਗਾ ਇੱਕ ਅੱਧਾ ਪਾ ਲਾਂਗੇ,
ਲਓ
ਕੋਈ ਨਾ ਕੋਈ ਨਾ ਪਾ
ਨਿਕਲੂਗਾ ਕੱਢ ਲਾਂਗੇ।
ਸਾਡੇ ਜਿਹੜੇ ਮਰਨਾ ਮੁੱਠੀ ਚ ਰਹਿ ਜਾਂਦਾ ਹਲਵਾਈ ਨੂੰ ਦੁਬਾਰਾ ਸੱਦੋ ਹੀ ਪੱਟ ਕੇ ਜਾਏ ਮੁੱਠੀ ਚ ਰਹਿ ਜਾਂਦਾ।
ਇਹ ਮੈਨੂੰ ਲੱਗਦਾ ਵੀਰੇ ਇਹ ਹੋਇਆ ਪਤਾ ਕੀ ਆ ਯਾਰ, ਹੈ।
ਲਓ ਜੀ, ਇੱਧਰ ਤਾਂ ਸਾਰੇ ਲੱਗੇ ਹੋਏ ਨੇ ਭਾਜੀਆਂ ਦਾ ਜੋਕ ਜਕਈਆ ਕਰਨ ਤੇ ਆਪਾਂ ਚੱਲੇ ਆ ਹੁਣ ਖੰਨੇ ਨੂੰ। ਖੰਨੇ ਨੂੰ ਦੋ ਚਾਰ ਕੰਮ ਜੇ ਕਰਕੇ ਆਉਣੇ ਨੇ ਗੁਰਪ੍ਰੀਤ ਦੇ ਨਾਲ। ਸੋ ਚਲੋ ਜੀ, ਮਿਲਦੇ ਆ ਫਿਰ, ਕਿਉਂਕਿ ਬਾਹਰ ਮੌਸਮ ਵੀ ਥੋੜਾ ਜਿਹਾ ਖਰਾਬ ਹੀ ਹੋਣ ਲੱਗ ਗਿਆ ਤੇ ਮੈਂ ਹੈੱਡ ਵਾਸ਼ ਵੀ ਕਰਾ ਕੇ ਆਉਣਾ। ਸੋ ਚਲੋ ਜੀ, ਚੱਲਦੇ ਆਪਾਂ ਖੰਨੇ ਨੂੰ। ਲਓ ਵੀ, ਪਹੁੰਚ ਗਏ ਆਪਾਂ ਖੰਨੇ ਤੇ ਕੰਮ ਤਾਂ ਬਹੁਤ ਸਾਰੇ ਸੀ, ਬਟ ਲੱਗਦਾ ਵੀ ਅੱਧੀਆਂ ਸ਼ਾਪ ਬੰਦ ਨੇ। ਬਾਕੀ ਦੇਖਦੇ ਆ, ਪਹਿਲਾਂ ਆਪਾਂ ਮਹਿੰਦੀ ਵਾਲੇ ਨੂੰ ਸਾਈ ਫੜਾਈਏ, ਕਿਉਂਕਿ ਗੱਲ ਤਾਂ ਮੈਂ ਕਰ ਗਈ ਸੀ, ਬਸ ਪੈਸੇ ਦੇਣੇ ਆ ਉਹਨੂੰ। ਲਓ ਵੀ, ਇੱਧਰ ਆਪਣਾ ਦਿੱਤਾ ਹੋਇਆ ਪਰਸ ਠੀਕ ਕਰਾਉਣਾ।
ਖੁੱਲੀ ਹੋਊ ਅੱਜ ਸ਼ਾਪ? ਸੰਡੇ ਆ। ਆ ਨਹੀਂ ਹੈਗੀ, ਨਹੀਂ ਗਿਆ। ਲਓ ਵੀ, ਫਟਾਫਟ ਆਪਾਂ 10-15 ਮਿੰਟਾਂ 'ਚ ਆਪਣੇ ਕੰਮ ਨਿਬੇੜ ਲਏ ਤੇ ਹੁਣ ਆਪਾਂ ਬਸ ਇੱਕ ਕੰਮ ਰਹਿ ਗਿਆ ਲਾਈਨਿੰਗਾਂ ਦਾ, ਉਹ ਲੈ ਕੇ ਵਾਪਸ ਚੱਲੇ ਆਂ ਘਰ ਨੂੰ। ਕਿੱਧਰ ਜਾਣਾ? ਲਓ ਜੀ, ਵਾਰੀ ਆ ਗਈ ਲੈਸਾਂ ਦੀ ਘੱਗਰੇ ਲਈ।
ਇੱਕ ਬਾਹਾਂ ਤੇ ਲਗਾਉਣੀ ਆ ਤੇ ਘੇਰੇ ਤੇ ਲਗਾਉਣੀ ਆ।
ਕੀ ਲੈਣੇ? ਗੋਟਾ ਪੱਤੀ ਕਿਹੜੀ ਲੈਣੀ ਹੈ? ਉਹ ਚੱਕ ਕੇ ਲੈ ਕੇ ਆਈ। ਮਾਸੀ, ਕੱਲੀ ਕੱਲੀ ਓ ਪੀ ਜਾਨੀ ਆ। ਲਓ ਵੀ, ਖੰਨਿਓਂ ਆ ਗਏ ਆਪਾਂ ਵਾਪਸ ਘਰੇ ਤੇ ਆਪਾਂ ਤਾਂ ਪੀਂਦੇ ਆ ਕੋਲਡ ਡਰਿੰਕ। ਉਧਰ ਭੈਣ ਜੀ ਲਈ ਬਣ ਰਹੀ ਆ ਰੋਟੀ। ਦੇ ਲੈ, ਦੋ ਬੰਦੇ ਤੈਨੂੰ ਰੋਟੀ ਬਣਾ ਕੇ ਦੇਣ ਲੱਗੇ ਹੋਏ ਨੇ ਇੱਕ ਬੰਦੇ ਨੂੰ। ਇੰਨੀਆਂ ਰੋਟੀਆਂ ਖਾਂਦੀ ਆ ਇਹ। ਆਹ ਦੇਖੋ, ਦੋ ਬੰਦੇ ਬਣਾ ਕੇ ਦਿੰਦੇ ਨੇ, ਇੱਕ ਬੰਦਾ ਖਾਣ ਵਾਲਾ। ਲੈ, ਇੰਨੇ ਬੰਦਿਆਂ ਚੀਜ਼ਾਂ ਹੀ ਨਹੀਂ ਲੱਭਦੀਆਂ ਹੁੰਦੀਆਂ, ਉਹ ਆਪਸ ਵਿੱਚ ਉਲਝਦੀਆਂ ਫਿਰੀ ਜਾਂਦੀਆਂ ਨੇ। ਲੈ ਮਾਸੀ, ਵਰਦੀ ਬਦਲੀ ਫਿਰਦੀ ਆ ਤੂੰ, ਤੂੰ ਵਰਦੀ ਬਦਲੀ ਫਿਰਦੀ ਆ। ਇਹ ਰਹਿਣ ਵਾਲੀ ਹੋ ਗਈ, ਰਹਿਣ ਵਾਲੀ ਐ। ਸ਼ਿਫਟਿੰਗ ਸ਼ੁਰੂ ਹੋ ਗਈ ਕਹਿੰਦੇ।
ਉਹ ਨਿਕਲਿਆ ਉਹ ਮੁੰਡਾ ਨਾ।
ਦੋਹਾਂ ਦੇ ਥੱਲੇ ਦੀ।
ਚੱਲੀਏ ਵੀ ਟਿਊਸ਼ਨ। ਇੱਧਰ ਸ਼ਿਫਟਿੰਗ ਦਾ ਕੰਮ ਚੱਲਦਾ, ਉਧਰ ਤਾਂ ਚੋਰੀਓਂ ਬਣਾਉਣਾ ਪਊ ਅੰਦਰ ਤਾਂ।
ਹੈਲੋ।
ਉਧਰ ਚੱਲ ਰਿਹਾ ਕੰਮ ਜੋੜ ਜੜਈਏ ਦਾ। ਹਾਂ।
ਆਓ ਲਿਫਾਫਾ ਫੜਾਇਓ।
ਕਿਹੜਾ? ਤੂੰ ਕੀ ਹੈਗਾ, ਕਿੱਥੇ ਆ? ਆਹੋ। ਕਿਹੜਾ ਲਿਫਾਫਾ ਫੜਾਵਾਂ?
ਉਹ ਪੇਚ ਵਾਲਾ, ਬੈੱਡ ਦੇ ਪੇਚ ਤੇ।
ਹੌਲੀ ਹੌਲੀ ਆਉਂਦਾ ਮੇਲ, ਮੇਲ ਆ ਗਿਆ। ਮੇਲ ਹੌਲੀ ਹੌਲੀ ਆਉਂਦਾ।
ਕਿੱਥੇ ਚਲੀ ਗਈ? ਬੰਦਾ ਬਹੁਤ ਔਖਾ ਖਿੱਚਿਆ।
ਕੀ? ਸਹੀ ਗੱਲ ਆ। ਲਓ ਵੀ, ਕਾਰਡ ਲਿਖੇ ਗਏ ਸਾਰੇ ਵਿਆਹ ਦੇ। ਲਓ ਜੀ। ਆ ਸਲਾਹਾਂ ਚੱਲਦੀਆਂ ਨੇ ਤੇ ਉਹ ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ। ਠੀਕ ਆ।
ਕੋਈ ਗੱਲ ਨਹੀਂ, ਪਰ ਬੰਦ ਹੋ ਜਾਣੀ।
ਇਹ 40।